ਦੇਵੋ ਸਹਿਯੋਗ ਹੰਭਲਾ ਹੈ ਮਾਰੀਏ, ਹੰਭਲਾ ਹੈ ਮਾਰੀਏ। ਕੱਚੇ ਕੋਹੜ ਨਸ਼ੇ ਨੂੰ ਜੜ੍ਹੋਂ ਉਖਾੜੀਏ, ਕੱਚੇ ਕੋਹੜ ਨਸ਼ੇ ਨੂੰ ਜੜ੍ਹੋਂ ਉਖਾੜੀਏ। ਹੋਰ ਕਰੇ ਬਰਬਾਦ ਨਾ ਪੰਜਾਬ ਨੂੰ, ਬਰਬਾਦ ਨਾ ਪੰਜਾਬ ਨੂੰ। ਕਰੀਏ ਮੁਕਤ ਨਸ਼ਿਆਂ ਤੋਂ ਪੰਜਾਬ ਨੂੰ, ਕਰੀਏ ਮੁਕਤ ਨਸ਼ਿਆਂ ਤੋਂ ਪੰਜਾਬ ਨੂੰ। ਹੋ ਗਿਆ ਖਿਆਲ ਹੈ ਲੋਕਾਂ ਦੀ ਮੰਗ ਦਾ ਜੀ, ਲੋਕਾਂ ਦੀ ਮੰਗ ਦਾ। ਸੂਲੀ ਤੇ ਪੰਜਾਬ ਨਸ਼ਿਆਂ ਨੇ ਟੰਗਤਾ, ਸੂਲੀ ਤੇ ਪੰਜਾਬ ਨਸ਼ਿਆਂ ਨੇ ਟੰਗਤਾ। ਹਰ ਹੀਲਾ ਰੋਕੋ ਨਸ਼ੇ ਦੇ ਜਨਾਬ ਨੂੰ, ਨਸ਼ੇ ਦੇ ਜਨਾਬ ਨੂੰ। ਕਰੀਏ ਮੁਕਤ ਨਸ਼ਿਆਂ ਤੋਂ ਪੰਜਾਬ ਨੂੰ, ਕਰੀਏ ਮੁਕਤ ਨਸ਼ਿਆਂ ਤੋਂ ਪੰਜਾਬ ਨੂੰ। ਨਸ਼ਿਆਂ 'ਚ ਰੁੜਦੀ ਜਵਾਨੀ ਜਾਂਵਦੀ, ਜਵਾਨੀ ਜਾਂਵਦੀ। ਵੇਖੀਆਂ ਨਾ ਜਾਂਦੀ ਮਾਵਾਂ ਕੁਰਲਾਵਦੀ, ਵੇਖੀਆਂ ਨਾ ਜਾਂਦੀ ਮਾਵਾਂ ਕੁਰਲਾਵਦੀ। ਬੁਝਣ ਨਹੀਂ ਦੇਣਾ ਘਰਾਂ ਦੇ ਚਿਰਾਗ ਨੂੰ ਜੀ, ਘਰਾਂ ਦੇ ਚਿਰਾਗ ਨੂੰ। ਕਰੀਏ ਮੁਕਤ ਨਸ਼ਿਆਂ ਤੋਂ ਪੰਜਾਬ ਨੂੰ, ਕਰੀਏ ਮੁਕਤ ਨਸ਼ਿਆਂ ਤੋਂ ਪੰਜਾਬ ਨੂੰ। ਸਿਆਸਤ ਦੀ ਰੋਟੀਆਂ ਬਥੇਰੇ ਸੇਕਦੇ ਜੀ, ਬਥੇਰੇ ਸੇਕਦੇ। ਪਰ ਸੱਚੇ ਮਨੋਂ ਨਾ ਪੰਜਾਬ ਵੇਖਦੇ, ਪਰ ਸੱਚੇ ਮਨੋਂ ਨਾ ਪੰਜਾਬ ਵੇਖਦੇ। ਸੁਰਗ ਬਣਾਈਏ ਫੁੱਲ ਹੈ ਗੁਲਾਬ ਨੂੰ, ਫੁੱਲ ਹੈ ਗੁਲਾਬ ਨੂੰ। ਕਰੀਏ ਮੁਕਤ ਨਸ਼ਿਆਂ ਤੋਂ ਪੰਜਾਬ ਨੂੰ, ਕਰੀਏ ਮੁਕਤ ਨਸ਼ਿਆਂ ਤੋਂ ਪੰਜਾਬ ਨੂੰ।
31 ਮਈ ਮੁਕਤੀ ਦਾ ਦਿਨ ਰੱਖਤਾ, ਹਾਂ ਦਿਨ ਰੱਖਤਾ। ਤਸਕਰਾਂ ਵਿਰੁੱਧ ਹੈ ਸ਼ਿਕੰਜਾ ਕੱਸਤਾ, ਤਸਕਰਾਂ ਵਿਰੁੱਧ ਹੈ ਸ਼ਿਕੰਜਾ ਕੱਸਤਾ। ਛੱਡਣਾ ਨੀ ਮੰਤਰੀ ਦੀ ਰੱਖੇ ਝਾਕ ਨੂੰ, ਜੋ ਮੰਤਰੀ ਦੀ ਰੱਖੇ ਝਾਕ ਨੂੰ। ਕਰੀਏ ਮੁਕਤ ਨਸ਼ਿਆਂ ਤੋਂ ਪੰਜਾਬ ਨੂੰ, ਕਰੀਏ ਮੁਕਤ ਨਸ਼ਿਆਂ ਤੋਂ ਪੰਜਾਬ ਨੂੰ। ਚੰਗਾ ਹੈ ਕਦਮ ਇਹ ਸਰਕਾਰ ਦਾ, ਇਹ ਸਰਕਾਰ ਦਾ। ਬੰਦ ਹੋਵੇ ਧੰਦਾ ਨਸ਼ੇ ਦੇ ਵਪਾਰ ਦਾ, ਬੰਦ ਹੋਵੇ ਧੰਦਾ ਨਸ਼ੇ ਦੇ ਵਪਾਰ ਦਾ। ਝੁੰਗੀਆਂ ਰਾਜਰ ਨੈਰ ਜੋੜੇ ਰਾਗ ਨੂੰ, ਹਾਂ ਜੀ ਜੋੜੇ ਰਾਗ ਨੂੰ। ਕਰੀਏ ਮੁਕਤ ਨਸ਼ਿਆਂ ਤੋਂ ਪੰਜਾਬ ਨੂੰ, ਕਰੀਏ ਮੁਕਤ ਨਸ਼ਿਆਂ ਤੋਂ ਪੰਜਾਬ ਨੂੰ।